ਤੁਰੇ ਤੁਰੇ ਨੇ ਫੋਨ ਲਾ ਕੇ ਬਹਿ ਗਏ ਆ। ਦੱਸ ਭਲਾ ਹੁਣ ਕੋਈ ਐਟ ਏ ਟਾਈਮ ਤੇ ਤਿਆਰ ਹੋਣਾ ਵਾ ਨਾਲ ਜਾਣ ਨੂੰ? ਸਲਾਹਾਂ ਕਰਨੀਆਂ, ਸਲਾਹਾਂ ਕਰਨੀਆਂ, ਸਮਝ ਨਹੀਂ ਆਉਂਦੀ ਮੈਨੂੰ। ਇੱਥੇ ਆ ਗਈ ਆ?
ਤੁਰ ਤੁਰ ਕੇ ਥੱਕ ਗਈ ਮੈਂ ਤੇ।
ਹਾਂ।
ਕਦੋਂ ਦਾ ਤੁਸੀਂ ਫੋਨ ਲਾਇਆ ਵੀ ਬਾਹਰ ਨਿਕਲ ਕੇ ਖਲੋ ਜਾ। ਮੈਂ ਖਲੋ ਗਈ, ਮੈਂ ਕਿਹਾ ਚੱਲ ਤੁਰੀ ਜਾਨੀ, ਜਿੱਥੋਂ ਮਿਲਣਗੇ ਉੱਥੇ ਮੈਂ ਇਹਨਾਂ ਨਾਲ ਗੱਡੀ 'ਚ ਬਹਿ ਜੂ। ਮੈਂ ਆਈ ਗਈ ਇੱਧਰ ਨੂੰ, ਮੈਂ ਘਰ ਪਹੁੰਚ ਗਈ, ਪਰ ਤੁਹਾਡੀ ਗੱਡੀ ਨਹੀਂ ਮੈਨੂੰ ਕਿਤੇ ਵੀ ਦਿਖੀ।
ਨਾ ਤੈਨੂੰ ਕੀ ਲੱਗਦਾ ਵਿਚੋਲਪਣਾ ਸੌਖਾ ਵਾ ਕਿਤੇ? ਦੋਵਾਂ ਘਰਾਂ ਦੇ ਜਿਹੜੇ ਆ ਨਾ ਉਹ ਨਖਰੇ ਵਿਚੋਲੇ ਨੇ ਸਹਿਣੇ ਹੁੰਦੇ ਆ।
ਆਹ ਤੇ ਬਾਅਦ 'ਚ ਵਿਆਹ ਤੋਂ ਬਾਅਦ ਕਿਸੇ ਨੇ ਪੁੱਛਣਾ ਨਹੀਂ। ਉਦੋਂ ਤਾਂ ਜਿੱਦਾਂ ਦੁੱਧ 'ਚ ਮੱਖੀ ਨੂੰ ਨਹੀਂ ਕੱਢ ਕੇ ਏਦਾਂ ਸੁੱਟ ਦੇਈਦਾ, ਉਦਾਂ ਤੁਸੀਂ ਮੈਨੂੰ ਸੁੱਟ ਦੇਣਾ ਬਾਅਦ 'ਚ।
ਕਈ ਕਈ ਤੇ ਭੈਣਾ ਪਹਿਲਾਂ ਹੀ ਆਉਂ ਕੱਢ ਕੇ ਮਾਰਦੇ, ਚਲੋ ਤੁਸੀਂ ਪਰੇ ਪਰੇ, ਸਾਡੇ ਤੇ ਸੰਜੋਗ ਲਿਖੇ, ਅਸੀਂ ਆਪੇ ਗੱਲ ਕਰ ਲਾਂਗੇ।
ਉਹੀ ਤੇ ਗੱਲ ਵਾ, ਕੀ ਪਤਾ ਗਾੜੀ ਹੁਣ ਮੈਨੂੰ ਵੀ ਤੁਸੀਂ ਮੈਨੂੰ ਵਿੱਚ ਰੱਖਣਾ ਵੀ ਆ ਵਿਚੋਲੇ ਦੇ ਕਿ ਨਹੀਂ।
ਹਾਂ। ਨਹੀਂ ਨਹੀਂ ਭੈਣਾ, ਮੈਂ ਤੇ ਰੱਖੂੰਗੀ, ਮੈਂ ਤੇ ਐ ਤੋਰਨਾ ਉਹਨੂੰ ਐ ਸੁੱਖ ਸ਼ਾਂਤੀ ਦੇ ਨਾਲ, ਤੇ ਜੇ ਵਿੱਚ ਸੁੱਖ ਹੋਊਗੀ ਤੇ ਫੇਰ ਹੀ ਸ਼ਾਂਤੀ ਨਾਲ ਤੁਰੂਗੀ।
ਉਹੀ ਵੀ ਗੱਲ ਵਾ, ਸੁੱਖ ਹੋਣੀ ਜ਼ਰੂਰੀ। ਚਲੋ ਫਿਰ ਚੱਲੀਏ, ਭਾਜੀ ਨੂੰ ਕਹੋ ਕੱਢੋ ਗੱਡੀ ਬਾਹਰ।
ਬਸ ਆਉਣ ਡੇ ਹੀ ਅੰਦਰ, ਮਾਮੇ ਦੇ ਮੁੰਡੇ ਨੂੰ ਫੋਨ ਲਾ ਕੇ ਬਹਿ ਗਈ ਆ। ਤੁਰੇ ਤੁਰੇ ਜਾਂਦੇ ਸਲਾਵਾਂ ਕਰਨ ਡਿਆ ਪਿਆ, ਅਗਲਾ ਤੁਰਦਾ ਭਲਾ ਨਾਲ ਏਦਾਂ?
ਹਾਏ ਹਾਏ, ਦੱਸ।
ਅਗਲੇ ਨੇ ਕਹਿਣਾ ਉਹ ਤੋਂ ਸਾਪਿਆਂ ਤੋਂ ਧੂਣ ਡਿਆ। ਓਦਾਂ ਕਿਸੇ ਨੂੰ ਪਤਾ ਲੱਗਣਾ, ਕਿਸੇ ਨੂੰ ਨਹੀਂ ਪਤਾ ਲੱਗਣਾ। ਕਿਸੇ ਨੂੰ ਆਪਾਂ ਕਹਿ ਦੇਣਾ ਸੀਗਾ ਵੀ ਰਿਸ਼ਤਾ ਹੋ ਗਿਆ ਵਾ, ਹੁਣ ਪਹਿਲਾਂ ਹੀ ਇਹਦਾ ਹੁਣ ਦੱਸ ਕੇ ਬਹਿ ਗਏ ਆ।
ਹਾਂ।
ਮੈਂ ਤਾਂ ਅੱਗੇ ਕਹਿੰਦੀ ਕਿ ਸ਼ੁੱਭ ਕਰਨ ਲੱਗਿਆ ਨਾ ਏਦਾਂ ਤੁਸੀਂ ਹਨਾ ਵੀ ਰੌਲਾ ਪਾਇਆ ਕਰੋ, ਪਰ ਨਾ ਕਰਨਾ ਹੀ ਹੈਗਾ ਵਾ ਵੀ ਰੌਲਾ ਪਾਉਣਾ ਹੀ ਪਾਉਣਾ ਵਾ।
ਐਵੇਂ ਹੀ ਕਿ ਜਾਣ ਕੇ ਹੀ ਕਸੂਮਤ ਜੀ।
ਸਲਾਹਾਂ ਲਈ ਜਾਣੀਆਂ ਵਾ, ਫਿਰ ਤੈਨੂੰ ਪਤਾ ਕਿਸੇ ਦੀ ਸਲਾਹ ਕੋਈ, ਕਿਸੇ ਦੀ ਕੋਈ। ਹੁਣ ਮੇਰੇ ਘਰ ਦੇ ਵਿੱਚ ਮੈਨੂੰ ਤੰਗੀ, ਕਿਸੇ ਨੂੰ ਕੀ ਪਤਾ।
ਆਹੋ ਇਹ ਤੇ ਹੈ, ਜਿਹੜਾ ਤੰਗੀ ਝਾਕਣ ਡਿਆ ਪਤਾ ਤੇ ਉਹਨੂੰ ਹੁੰਦਾ ਸਾਰਾ ਕੁਝ।
ਤੇ ਹੋਰ ਪਰ ਨਹੀਂ ਸਮਝੇ ਤੇ ਤਾਂ ਵਾ ਨਾ। ਬਸ ਇਹੋ ਵੀ ਭੈਣ ਵਧੀਆ ਤਰੀਕੇ ਨਾਲ, ਹੁਣ ਤੈਨੂੰ ਪਤਾ ਵਾ ਵੀ ਜਿੱਦਾਂ ਦੇ ਵੀ ਹੋਏ ਆਪਾਂ ਨੂੰ ਕਰਨਾ ਤੇ ਪੈਣਾ ਹੀ ਆ।
ਬਹਿਣਾ ਹੀ ਆ ਹੁਣ।
ਪਰ ਹੁਣ ਕੀ ਕੌਣ ਸਮਝਾਵੇ ਬੰਦਾ ਇਹਨੂੰ, ਬਸ ਮੂੰਹ ਵੱਟ ਲੈਂਦਾ, ਫੇਰ ਕਹਿਣਾ ਬੰਦੇ ਦੀਆਂ ਚੁਗਲੀਆਂ ਕਰਦੀ ਆ, ਮੇਰੀ ਭੈਣ ਨਾਲ ਫੋਨ ਤੇ ਗੱਲ ਨਹੀਂ ਕਰਨ ਦਿੰਦਾ।
ਉਦਾਂ ਭੈਣਾ ਬੰਦਿਆਂ ਨੂੰ ਕਿਹੜਾ ਸਮਝਾਵੇ, ਇਹ ਵੀ ਹੱਦ ਹੀ ਆ।
ਆਹੋ, ਸਹੀ ਗੱਲ ਆ, ਕਈ ਵਾਰੀ ਖਜਾ ਹੀ ਦਿੰਦੇ, ਕਈ ਵਾਰੀ ਤੇ ਇੰਨੀ ਖਿਝ ਆਉਂਦੀ ਨਾ, ਜੀ ਕਰਦਾ ਛੱਡ ਛਡਾ ਕੇ ਚਲੀ ਜਾਵਾਂ, ਪਰ ਜਾਵੇ ਬੰਦਾ ਕਿੱਥੇ।
ਨਹੀਂ ਉਹ ਦੱਸ ਛਿਪਕਲੀ ਜੀ ਕਿੱਥੇ ਆ ਕਿਤੇ, ਉਹ ਨਾ ਕੰਧ ਨਾਲ ਲੱਗੀ ਹੋਵੇ ਇੱਧਰ ਉੱਧਰ।
ਅੰਦਰ ਹੀ ਆ, ਵੀਰ ਦੇ ਮਗਰ ਮਗਰ ਫਿਰਨ ਡਈ ਆ, ਪੁੱਚ ਪੁੱਚ ਕਰਦੀ।
ਲੂੰਬੜੀ ਆ ਪੂਰੀ।
ਆਹੋ। ਮੈਂ ਚੱਲ ਜਾ, ਜਾ ਕੇ ਸੱਸ ਦੀ ਜਾਨ ਖਾਇਆ ਕਰੀ।
ਚੱਲ ਫਿਰ ਭਾਜੀ ਨੂੰ ਚੱਲ ਤੇਰਾ ਤੇ ਛੁਟਕਾਰਾ ਕਰਨ ਲੱਗੀ ਆ ਨਾ ਮੈਂ।
ਆਹ ਤੇ ਹੋਰ ਤੇ ਉਹਦਾ ਮੈਂ ਕਿੰਨਾ ਕੰਮ ਛੱਡ ਕੇ ਚੱਲ ਚੱਲੀ ਇਹਦੇ ਸਿਰ ਤੇ।
ਹਾਂ ਚਲੋ ਫਿਰ। ਆਹੋ ਫਾਇਦਾ ਤੇ ਹੈ ਹੀ ਆ ਕਿ ਉਹਦਾ ਹੋਰ।
ਤੇ ਹੋਰ ਹੈਗਾ ਤੇ ਆ, ਖਿਜ ਖਜਾਈ ਆਈ ਆ ਬਸ, ਬਾਕੀ ਫਾਇਦਾ ਹੈਗਾ ਵਾ।
ਹੁਣ ਨਿਆਣੇ ਵੀ ਤੁਸੀਂ ਕਿਹੜਾ ਨਾਲ ਲੈ ਕੇ ਚੱਲੇ, ਇਹਦੇ ਸਿਰ ਤੇ ਹੀ ਆ।
ਇਹਦੇ ਸਿਰ ਤੇ ਛੱਡ ਕੇ ਚੱਲੀ ਆਂ। ਮੈਂ ਤੇ ਨਿਆਣੇ ਪਤਾ ਕਿਉਂ ਨਹੀਂ ਲੈ ਕੇ ਚੱਲੀ? ਮੈਂ ਕਿਹਾ ਹੋਰ ਨਾ ਹੋਵੇ ਉੱਥੇ ਜਾ ਕੇ ਉਹਦੀ ਸੱਸ 100-100 ਰੁਪਈਆ ਇਹਨਾਂ ਨੂੰ ਫੜਾ ਦੇ, ਕਈ ਵਾਰੀ ਬੰਦੇ ਦੇ ਦਿਮਾਗ 'ਚ ਨਹੀਂ ਹੁੰਦਾ, ਟੈਨਸ਼ਨ ਹੋ ਜਾਣੀ ਆ। ਹੁਣ ਜਿੱਦਾਂ ਜਾ ਕੇ ਉੱਥੇ ਅਸੀਂ ਵੀ ਓਪਰੇ, ਉਹ ਵੀ ਓਪਰੇ, ਤੇ ਮੈਂ ਕਿਹਾ ਹੋਰ ਨਾ ਹੋਵੇ 100 ਰੁਪਈਆ ਵੇਖ ਕੇ ਤੇ ਇਹ ਮੁੱਕਰ ਜੇ ਵੀ ਨਾ ਇਹ ਤਾਂ ਕੰਜੂਸ ਹੀ ਬੜੇ ਆ।
ਆਹੋ। ਹਾਂ।
ਮੈਂ ਕਿਹਾ ਨਿਆਣਿਓ ਪੰਗਾ ਪਾਉਣਾ, ਨਾਲੇ ਨਿਆਣਿਆਂ ਨੇ ਉੱਥੇ ਜੋ ਚੀਜ਼ ਰੱਖੀ ਹੋਣੀ ਆ ਨਾ, ਇਹਨਾਂ ਨੇ ਤਾਂ ਏਦਾਂ ਪੈਣਾ ਖਾਣ ਵੀ ਜਿੱਦਾਂ ਭੁੱਖੇ ਹੁੰਦੇ।
ਆਹੋ ਆ ਫਿਰ ਹੈ ਤੇ ਚੱਲ ਨਿਆਣੇ ਹੀ ਆ, ਖਾਣ ਨੂੰ ਤੇ ਜੀ ਕਰਦਾ ਹੀ ਆ।
ਤੇ ਹੋਰ ਹਾਂ, ਇਹਨਾਂ ਨੇ ਤੇ ਬਸ ਆਹੀ ਆਹ ਨੀ ਖਾਣਾ, ਜੇ ਨੀ ਖਾਣਾ, ਹੋਰ ਨੀ ਕੋਈ ਤੇ ਨਾ ਹੀ ਕਰੀ ਜਾਣੀ, ਆਪਾਂ ਨੀ ਆਹ ਖਾਣੇ, ਸਾਨੂੰ ਤੇ ਹੋਰ ਜਿਹੜਾ ਵਾ ਲੇਜ ਤੇ ਆਈਸਕ੍ਰੀਮ ਤੇ ਉਹ ਚਾਹੀਦਾ।
ਹਾਂ। ਚੱਲ ਚੱਲ ਭੈਣਾ ਜਿਹੜੇ ਢੱਕਣ ਨਾਲ ਢੱਕੇ ਹੀ ਚੰਗੇ ਆ।
ਤੇ ਹੋਰ ਮੈਂ ਤਾਂ ਤਾਂ ਹੀ ਸਾਰੇ ਅਰੇਂਜਮੈਂਟ ਕਰਕੇ ਤੇ ਫੇਰ ਹੀ ਚੱਲੀ।
ਹੂੰ। ਚੱਲ ਮਾਰੋ ਫਿਰ ਭਾਜੀ ਨੂੰ ਆਵਾਜ਼।
ਮਨਜੋਤ ਆ ਜਾਓਗਾ, ਆਪਾਂ ਬਾਹਰ ਨਿਕਲ ਗਈ ਆਂ। ਚੱਲ ਗੇਟ ਤੇ ਮੈਂ ਪਹਿਲਾਂ ਖੋਲ ਕੇ ਰੱਖਿਆ।
ਸ਼ੁਕਰ ਆ।
ਲੈ ਕਿੱਥੇ ਰਹਿ ਪਈ ਹੁਣ ਅਮਰ? ਬਹੁ ਮੈਂ ਗੱਡੀ ਬਾਹਰ ਖੜਦਾ, ਮੁੜ ਕੇ ਮੁੰਡੇ ਫੜ ਜੇਗਾ।
ਤੇ ਵੀਰ ਜੀ ਟਾਈਮ ਨਾਲ ਆ ਜਾਇਓ, ਜੇ ਉਹਨਾਂ ਮੁੜ ਕੇ ਮੈਨੂੰ ਵੇਖਣ ਆਉਣਾ ਹੋਇਆ ਤੇ।
ਇਹ ਵੇਖਾ ਵਿਖਾਈ, ਇਹ ਸਗਨ ਥੋੜਾ ਲਾਉਣ ਚੱਲੇ ਆ ਤੇ ਉਹਨਾਂ ਬਾਅਦ ਚ ਆਉਣਾ ਵਾ।
ਕਹਿੰਦੇ ਹੁੰਦੇ ਆ ਜਾਂਦੇ ਹੁੰਦੇ ਕਿਸੇ ਵੇਲੇ ਉਹ ਵੀ।
ਤੂੰ ਨਾ ਟੈਨਸ਼ਨ ਲੈ ਤੇ ਤੂੰ ਨਿਆਣੇ ਸਾਂਭੀ ਚੰਗਾ, ਤਾਂ ਬਾਹਰੋਂ ਮੁੰਡਾ ਫੜ ਲਈ।
ਠੀਕ ਹੈ। ਠੀਕ ਹੈ ਵੀਰ।
ਹੂੰ।
ਵੇਖ ਵੇਖ ਰਾਹ ਵੱਲ ਮੇਰੀਆਂ ਅੱਖਾਂ ਹੀ ਥੱਕ ਗਈਆਂ ਅੱਜ। ਚੱਲ ਕੋਈ ਨਹੀਂ, ਮੈਂ ਵੀ ਅੱਜ ਗੇਟ 'ਚ ਖਲੋਤਾ ਰਹਿਣਾ ਵਾ। ਇੱਕ ਦਾ ਫੁੱਫੜ ਨਾ ਇਹ ਵੀ ਘਰ ਬਿਠਾ ਲਿਆ ਟਾਈਮ ਨਾਲ, ਇਹਦਾ ਰਿਸ਼ਤਾ ਪੱਕਾ ਹੀ ਹੋ ਗਿਆ ਹੁੰਦਾ ਵਾ। ਹਾਂ ਚੱਲ ਕੋਈ ਨੀ, ਦੇਖਦੇ ਆ ਪ੍ਰਾਹੁਣਿਆਂ ਨੂੰ।
ਬਸ ਨਾ ਹੁਣ ਵਾਹਿਗੁਰੂ ਪ੍ਰਮਾਤਮਾ ਚੰਗਾ ਚੰਗਾ ਮੱਥਾ ਲਾਵੇ, ਵਧੀਆ ਵਧੀਆ ਰਿਸ਼ਤਾ ਨੇਪਰੇ ਚੜੇ। ਤੇ
ਕੋਈ ਗੱਲ ਨਹੀਂ, ਵਧੀਆ ਵਧੀਆ ਹੀ ਚੜਨਾ ਦੀਦੀ, ਟੈਨਸ਼ਨ ਨਾ ਲਓ ਤੁਸੀਂ।
ਆਹੋ, ਤੈਨੂੰ ਵੀ ਸੋਭਾ ਮਿਲੇ ਭੈਣਾ।
ਤੁਸੀਂ ਤੇ ਅੱਜ ਦੋਵਾਂ ਜੀਆਂ ਨੇ ਮੈਚਿੰਗ ਹੀ ਬੜੀ ਕੀਤੀ ਆ ਤੇ।
ਅਸੀਂ ਉਹਦਾ ਏਦਾਂ ਸਪੈਸ਼ਲ ਓਕੇਜ਼ਨ ਤੇ ਨਾ ਮੈਚਿੰਗ ਕਰ ਹੀ ਲਈਦੀ ਆ।
ਅੱਛਾ ਚਲੋ ਵਧੀਆ ਫਿਰ ਕੇ।
ਹੋਰ ਰੀਲਾਂ ਰੂਲਾਂ ਬਣ ਜਾਂਦੀਆਂ ਵਾਵਾ, ਇਹੋ ਤੇ ਮੈਮਰੀਜ਼ ਰਹਿਣੀਆਂ ਵਾ ਲਾਈਫ ਦੀਆਂ।
ਹਾਂ, ਇਹ ਨਾਲੇ ਬੰਦਾ ਵੇਖ ਕੇ ਯਾਦ ਕਰ ਲੈਂਦਾ।
ਹੋਰ ਨਹੀਂ ਤੇ ਕੀ ਪਤਾ ਲੱਗਦਾ ਅੱਜ ਬੰਦਾ ਹੋਰ ਕੱਲ ਨੂੰ ਹੋਰ, ਦਿਨ ਢਲਦੇ ਜਾਂਦੇ ਆ।
ਹਾਂ, ਦੀਦੀ ਓਦਾਂ ਮੈਂ ਆਖਣ ਡਈ ਆ, ਮੁੰਡਾ ਰਹਿ ਪਊਗਾ ਤੁਹਾਡਾ, ਰੋਊਗਾ ਤਾਂ ਨਹੀਂ ਕਿਤੇ?
ਨਹੀਂ ਰਹਿ ਪੈਂਦਾ ਵਾ, ਗਿੱਜਾ ਵਾ ਨਾਲ ਸਮਰੀਤ ਵਾ ਨਾ ਉਹਦੇ, ਤਾਂ ਕਰਕੇ।
ਫਿਰ ਹਾਂ, ਤਾਂ ਹੀ ਫਿਰ ਰਹਿ ਪੈਂਦਾ ਹੋਣਾ, ਓਦਾਂ ਤੇ ਫਿਰ ਨਿਆਣਾ ਵਾ ਹਜੇ।
ਆਹੋ, ਨਹੀਂ ਰਹਿ ਰੂ ਪੈਂਦਾ ਉਹਦੇ ਕੋਲ ਤਾਂ।
ਚੱਲ ਆ ਵੀ ਵਧੀਆ ਗਜਾਇਆ ਤੁਸੀਂ, ਜਿਹੜਾ ਕਿਤੇ ਬੰਦਾ ਜਾਣਾ ਆਉਣਾ ਹੋਵੇ ਨਾ, ਕਿਸੇ ਵੇਲੇ ਉਹੋ ਜਿਹੀ ਥਾਂ ਤੇ ਵੀ ਜਾਣਾ ਪੈਂਦਾ ਜਿੱਥੇ ਨਿਆਣਾ ਨਹੀਂ ਖੜ ਸਕਦੇ ਆਪਾਂ।
ਹਾਂ। ਨਹੀਂ ਹੁਣ ਤੈਨੂੰ ਪਤਾ ਤਾਂ ਹੈਗਾ ਸੱਸ ਹੈ ਨਹੀਂ ਸੀਗੀ, ਤੇ ਫਿਰ ਜਾਣਾ ਆਉਣਾ ਤੇ ਹਰ ਥਾਂ ਤੇ ਪੈਂਦਾ ਸੀਗਾ।
ਹਾਂ,
ਜਿੱਥੋਂ ਬੰਦਾ ਰਹਿ ਜੇ ਉੱਥੋਂ ਹੀ ਗੁੱਸਾ ਗਿਲਾ ਹੀ।
ਆਪ ਨੂੰ ਹੀ ਜਾਣਾ ਪੈਣਾ। ਹਾਂ।
ਬਸ ਸਿਫਤ ਤੇ ਕਦੀ ਨੀ ਸੁੱਖ ਸੁਣਨ ਨੂੰ ਮਿਲੀ। ਹਰ ਇੱਕ ਥਾਂ ਤੇ ਮਨਜੋਤ ਨੂੰ ਪੁੱਛ ਲੈ ਭਾਵੇਂ, ਮਨਜੋਤ ਨਹੀਂ ਜਾਂਦੀ ਰਹੀ ਮੈਂ।
ਆਹੋ।
ਹਰ ਥਾਂ ਤੇ ਜਾਈਦਾ ਵਾ ਤੇ ਪਰ ਫਿਰ ਵੀ ਕਹਿੰਦੇ ਨੇ ਸਿਫਤਾਂ ਕਰਮਾਂ ਦੀਆਂ ਹੁੰਦੀਆਂ।
ਨਹੀਂ, ਮੈਂ ਤੇ ਆਪ ਵੇਖਤੀ ਤੁਹਾਨੂੰ।
ਚੱਲ ਵਾਹਿਗੁਰੂ ਕਰ ਲਓ ਨਾਲ ਲਓ ਬਾਬੇ ਦਾ ਹੁਣ।
ਆਹੋ, ਨਹੀਂ ਬਾਬੇ ਦਾ ਨਾਮ ਲੈਂਦੇ ਜਾਂਦੇ ਆ ਕਿ ਵਧੀਆ ਚੜ ਜੂ ਨੇਪਰੇ ਸਭ।
ਹਾਂ, ਕੋਈ ਨੀ ਟੈਨਸ਼ਨ ਨਾ ਲਓ, ਮੇਰੀ ਭੂਆ ਦਾ ਸੁਭਾਅ ਬਹੁਤ ਚੰਗਾ ਵਾ, ਗਾੜੀ ਉਹਨਾਂ ਦੇ ਮੁੰਡੇ ਦਾ ਵੀ।
ਆਹੋ, ਨਹੀਂ ਭੈਣਾ ਚੰਗਾ ਹੀ ਹੋਵੇ ਤੇ ਫੇਰ ਹੀ ਹੁੰਦਾ ਵਾ।
ਹਾਂ,
ਸੁੱਖ ਆ ਕਿਹਦਾ ਘਰ ਵਾ ਇੰਡਾ ਸੋਹਣਾ?
ਇਹ ਇਹਨਾਂ ਦੇ ਜਿਹੜੀ ਮੇਰੀ ਭੂਆ ਵਾ ਉਹਦੀ ਦਰਾਣੀ ਦਾ ਘਰ ਵਾ।
ਅੱਛਾ, ਬੜਾ ਸੋਹਣਾ ਘਰ ਬਣਾਇਆ।
ਹਾਂ,
ਉਹਨਾਂ ਦਾ ਤਾਂ ਘਰ ਉਹਦੇ ਸਾਹਮਣੇ ਦਿਖਦਾ ਹੀ ਨਹੀਂ।
ਇੱਥੇ ਖਿਲਾਰ ਲੈਣੀ ਆ।
ਹਾਂਜੀ।
ਉਹ ਪਰੋਣੇ ਆ ਗਏ ਓਏ। ਮੰਮੀ ਸੁੱਤੀ? ਮੰਮੀ ਉੱਠ।
ਕੀ ਹੋ ਗਿਆ ਵਾ?
ਪਰੋਣੇ।
ਪ੍ਰਾਹੁਣੇ ਆ ਗਏ ਆ?
ਆਓ, ਗੱਡੀ ਆਈ।
ਅੱਛਾ, ਉਹ ਪਿਛਲੇ ਅੰਦਰ ਕੁਰਸੀਆਂ ਲਿਆਣ ਕੇ ਤੇ ਇੱਥੇ ਡਾਹ ਦੋ।
ਮੈਂ ਡਰ ਡਰ ਨਾ।
ਆ, ਪਿੱਛੇ ਹੀ ਹੋ। ਮੈਨੂੰ ਤਾਂ ਪਤਾ ਨਹੀਂ ਕਿੱਥੋਂ ਅੱਜ ਬੁਖਾਰ ਚੜ ਗਿਆ ਜਾਪਦਾ।
ਉੱਪਰ ਨੂੰ ਨਾ ਦੱਸੀ ਤੁਸੀਂ ਚੰਗਾ, ਇਹਨੂੰ ਸਮਝਾ ਦੇ ਨਾਲੇ।
ਕੋਈ ਨਹੀਂ, ਨਹੀਂ ਕੁਛ ਨਹੀਂ।
ਵਾਧੂ ਗੱਲ ਨਾ ਕਰੇ ਫਿਰ ਨਾ ਕੀ।
ਨਹੀਂ ਨਹੀਂ ਹੁੰਦਾ।
ਮੈਂ ਲਿਆਉਣਾ ਉਸ।
ਨੇ ਅੱਗੇ।
ਹਾਂ, ਜੋ ਘਰ ਵੇਖ ਲਓ ਹੁਣ।
ਨਾਲੇ ਬੰਦੇ ਚੰਗੇ ਹੋਣੇ ਚਾਹੀਦੇ ਤੁਹਾਨੂੰ ਕੀ ਗੱਲ। ਘਰ ਵੇਖਣ ਦੇ।
ਆਹੋ, ਜਾਨਕੀ ਭਾਜੀ ਤੇ ਭੂਆ ਆ ਹੀ ਗਈ।
ਜਿਹੜੇ ਕੰਮ ਆਏ ਵੇਖਣਾ ਨਹੀਂ।
ਚੁੱਪ ਕਰ ਜਾ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ ਪੁੱਤ, ਸੁਣਾ ਰਾਜੀ?
ਹਾਂਜੀ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਵੱਡੀ ਉਮਰ। ਆਜੋ।
ਬਾਹਰ ਹੀ ਬਹਿ ਨੇ।
ਕੋਈ ਨਹੀਂ, ਅੰਦਰੇ ਆਜੋ।
ਕਹਿੰਦੇ
ਅੰਦਰ ਆ ਜਾਓ ਭਾਜੀ। ਸਤਿ ਸ਼੍ਰੀ ਅਕਾਲ ਜੀ।
ਬਹਿ ਜਾ।
ਸਤਿ ਸ਼੍ਰੀ ਅਕਾਲ ਜੋਬਨ।
ਸਤਿ ਸ਼੍ਰੀ ਅਕਾਲ।
ਬਹਿ ਜਾ।
ਬਹਿ ਜਾਓ ਭਾਜੀ।
ਬਹਿ ਜਾ, ਤੂੰ ਹੀ ਲਾਗੇ ਬਹਿ ਜਾ।
ਇੱਥੇ ਬਹਿ ਜਾਓ ਭਾਜੀ, ਮੈਂ ਇੱਥੇ ਬੈੱਡ ਤੇ ਬੈਠੀ ਤੇ ਇੱਧਰ ਹੋ ਜਾਓ ਠੀਕ ਹੈ ਤੁਸੀਂ। ਚਲ ਭਾਜੀ ਆ ਜਾਂਦੇ ਇੱਥੇ। ਪਾਣੀ ਤੇ ਲਿਆ, ਪਾਣੀ ਲਿਆਓ।
ਹੂੰ।
ਹੋਰ ਜੋਬਨ ਠੀਕ ਠਾਕ? ਠੀਕ ਹੈ।
ਹਾਏ ਹਾਏ, ਆਹ ਨਵੇਂ ਪ੍ਰਾਹੁਣੇ ਕਿਹੜੇ ਹੋਏ? ਇੱਕ ਤਾਂ ਫੱਟੀ ਬੜੀ ਮਾੜੀ ਡੇਗੀ ਨਾ ਪਵਾਂ। ਹਾਏ ਹਾਏ, ਨਵੇਂ ਪ੍ਰਾਹੁਣੇ ਆ, ਏਦਾਂ ਦੇ ਮੈਂ ਕਦੀ ਪ੍ਰਾਹੁਣੇ ਨਹੀਂ ਆਏ ਵੇਖੇ। ਹੈਂ, ਭਾਈਆ ਵੀ ਆਇਆ। ਭਾਈਏ ਨੂੰ ਕੀ ਕਰਨ ਸੱਦਿਆ ਇਹਨਾਂ ਨੇ? ਕਿਤੇ ਛੇਈ ਨਾ ਛਮਾਈ ਨਾ ਆਵੇ। ਕਿੱਦਾਂ ਬਣ ਤਣ ਕੇ ਬੈਠਾ ਹੋਏ ਮੰਜੇ ਤੇ ਵੇਖ। ਹਾਂ, ਮੈਨੂੰ ਲੱਗਦਾ ਕੋਈ ਪ੍ਰਾਹੁਣੇ ਆ ਤੇ ਐ ਨੂੰ ਉਹ ਵੜ ਗਏ ਸਾਰੇ ਜਾਣੇ। ਭੈਣ ਸ਼ਿੰਦੋ ਨਿਕਲ ਆਈ ਬਾਹਰ।
ਹਾਂ ਹਾਂ, ਆ ਗਿਆ, ਬਸ ਆ ਗਿਆ ਮੈਂ। ਉਹ ਛਿੱਟਾਂ ਜਿਹੀਆਂ ਡੇ ਪਈਆਂ ਸੀ ਪੈਣ, ਮੈਂ ਤਾਂ ਰੁਕ ਗਿਆ ਸੀ। ਉਹ ਤੂੰ ਕਿੱਧਰ ਵੇਖੀ ਜਾਣ ਡਈ? ਹੈਲੋ, ਤੂੰ ਕਿੱਧਰ ਵੇਖਣ ਡਈ?
ਉੱਥੇ ਆ ਜਾਓ।
ਕਿਉਂ?
ਮੀਂਹ ਪੈਣ ਡਿਆ ਵਾ, ਇੱਥੇ ਖਲੋ, ਤੁਹਾਨੂੰ ਦੱਸਾਂ।
ਹਾਂ।
ਮੇਰੀ ਗੱਲ ਸੁਣੋ।
ਹਾਂ।
ਇਹਨਾਂ ਦੇ ਘਰ ਪ੍ਰਾਹੁਣੇ ਆਏ, ਕਾਰ ਦੇ ਵਿੱਚ ਆਵੇ, ਗੱਡੀ ਦੇ ਵਿੱਚ ਪ੍ਰਾਹੁਣੇ ਆਏ ਆ।
ਤੇ ਕੋਈ ਹੋਰ ਰਿਸ਼ਤੇਦਾਰ ਉਹਨਾਂ ਦਾ ਆਇਆ ਕਿ?
ਹਾਏ, ਰਿਸ਼ਤੇਦਾਰ ਤੇ ਵੇਖੇ ਨੀ ਇਦਾਂ ਦੇ ਕਦੀ। ਬੜੀ ਸੋਹਣੀ ਕੁੜੀ, ਗੋਲ ਮਟੋਲ ਜੀ। ਤੇ ਜਿੱਦਾਂ ਦਾ ਉਹਨੇ ਕੁੜੀ ਨੇ ਸੂਟ ਪਾਇਆ, ਉਹੋ ਜੀ ਜਿਹੜਾ ਨਾਲ ਮੁੰਡਾ ਆਇਆ, ਉਹਨੇ ਪੱਗ ਬੱਧੀ ਆ।
ਅੱਛਾ। ਅੱਛਾ।
ਤੇ ਨਾਲ ਸੁੱਖ ਵਾ, ਜਿਹੜੀ ਇਹਦੀ ਭਤੀਜੀ ਆਈ ਸੀ ਉਦੋਂ ਭੈਣ ਸ਼ਿੰਦੋ ਦੀ।
ਉਹ ਜਿਹੜੀ ਉਹ ਮੈਨੂੰ ਸਤਿ ਸ੍ਰੀ ਅਕਾਲ ਬੁਲਾ ਕੇ ਲੰਘ ਕੇ ਗਈ?
ਉਹ ਹੀ, ਉਹ ਬੜੇ ਟੌਰ ਕੱਢੇ ਆ।
ਅੱਛਾ।
ਤੇ ਭਾਈ ਆਇਆ ਈ ਤੁਹਾਡਾ ਉਹ।
ਅੱਛਾ।
ਆਹੋ, ਸਾਹਿਬ ਦਾ ਫੁੱਫੜ ਬਣ ਤਣ ਕੇ ਬੈਠਾ, ਮਾਰ ਦਿਖਣ ਡਿਆ ਦੂਰੋਂ।
ਇਹ ਕੋਈ ਗੱਲ ਹੀ ਉਹ ਜਾ ਵੇਖ ਲਈ।
ਨਹੀਂ ਗੱਲ ਹੋਊਗੀ ਤੇ ਕੀ ਗੱਲ, ਸਾਡੇ ਨਾਲ ਇਹਦੀ ਕੀ ਦੁਸ਼ਮਣੀ ਸੀ?
ਹੈਂ।
ਅਸੀਂ ਮਾੜੇ ਲਿੱਸੇ ਸੀ?
ਆਪੇ ਸਾਨੂੰ ਦੱਸ ਵੀ ਦਿੰਦੀ ਸਾਨੂੰ ਤਾਂ ਵੀ ਕੋਈ ਗੱਲ ਨਹੀਂ।
ਸਾਨੂੰ ਦੱਸ ਦਿੰਦੀ ਹੈ ਨਾ।
ਬਾਕੀ ਇਹ ਆ ਵੀ ਜੇ ਪਤਾ ਹੀ ਆ ਵੀ ਸਾਡੇ ਘਰ ਪ੍ਰਾਹੁਣੇ ਆਉਣੇ, ਚੱਲ ਆਪਾਂ ਇਹਨਾਂ ਨੂੰ ਦੱਸੀਏ, ਪ੍ਰਾਹੁਣੇ ਲਾਗੇ ਬੰਦਾ ਬਹਿੰਦਾ ਵਾ, ਗੱਲਬਾਤ ਕਰਦਾ ਤੇ ਆਪਾਂ।
ਪਰ ਨਹੀਂ, ਹੁਣ ਕੀ ਪਤਾ ਪ੍ਰਾਹੁਣੇ ਵੀ ਕੋਈ ਵੇਖ ਵਿਖਾਲੇ ਵਾਲੇ ਆਏ ਆ ਕਿ ਜਾਂ ਉਦਾਂ, ਹੁਣ ਇਸ ਗੱਲ ਦਾ ਤਾਂ ਨਹੀਂ ਨਾ ਪਤਾ ਸਾਨੂੰ। ਹਾਂ,
ਸੁੰਦਰ, ਜਿਹੜਾ ਸਾਨੂੰ ਦੱਸਿਆ ਨਹੀਂ ਨਾ, ਇਹ ਵੇਖ ਵਿਖਾਵਲੇ ਵਾਲੇ ਹੀ ਲੱਗਦੇ।
ਆਹ ਪਰ ਮੈਨੂੰ ਉਹ ਕੁੜੀ ਦਾ ਸ਼ੱਕ ਪੈਂਦਾ ਨਾ, ਸੁੱਖ ਵਾ ਨਾ ਨਾਲ।
ਉਹ ਲੈ ਕੇ ਆਈ ਹੋਣੀ ਨਾ।
ਮੈਂ ਉਦਣ ਕਿਹਾ ਜੂਹੀ ਇਹਨੂੰ, ਮੈਂ ਕਿਹਾ ਸੁੱਖ ਰਿਸ਼ਤਾ ਕਰਾ, ਆਂਦੀ ਮੈਂ ਕਿਹੜੇ ਭੂਆ ਰਿਸ਼ਤੇ ਕਰਾਉਣੀ ਆ।
ਹੈਂ।
ਮੈਂ ਬੜਾ ਉਹਨੂੰ ਆਖਿਆ ਵੀ ਚੱਲ ਏਦਾਂ ਹੀ ਲੱਭ ਲੁੱਭ ਜਾਂਦਾ ਹੁੰਦਾ, ਕਰਾ ਲਈਦਾ ਹੁੰਦਾ, ਤੂੰ ਕਰਾ।
ਅੱਛਾ। ਆ ਵੀ ਚੱਲ ਇਹਨਾਂ ਦੀ ਵੀ ਰੋਟੀ ਪੱਕਣ ਲੱਗ ਪੂਗੀ।
ਤੇ ਕਿੰਨਾ ਮੈਂ ਜ਼ੋਰ ਲਾਇਆ ਉਹਨਾਂ, ਕਿਤੇ ਭੈਣ ਸ਼ਿੰਦੋ ਨੇ ਨਹੀਂ ਆਖਿਆ ਉਹਨੂੰ ਜਿੰਨਾ ਮੈਂ ਜ਼ੋਰ ਲਾਤਾ ਵੀ ਰਿਸ਼ਤਾ ਕਰਾ, ਰਿਸ਼ਤਾ ਕਰਾ ਜੋਬਨ ਨੂੰ। ਤੇ ਵੇਖ ਲਾ ਤਰ੍ਹਾਂ ਢਿੱਡੋਂ ਖੋਟੀ ਨਹੀਂ ਗਈ ਇਹ ਤਰ੍ਹਾਂ।
ਚੱਲ ਦਵਿੰਦਰ, ਤੂੰ ਨਾ ਇੰਨੀ ਗੱਲ ਕਹਿ, ਚੰਗਾ ਵਾ ਜੇ ਦੋ ਸਿਰ ਜੁੜ ਜਾਣਗੇ ਨਾ ਤੇ ਚੰਗਾ ਵਧੀਆ ਵਾ। ਇਹ ਆ ਵੀ ਭਰਜਾਈ ਵੀ ਤੈਨੂੰ ਪਤਾ ਦਖਿਆਰੀ ਆ, ਨਹੀਂ ਉਹ ਕੋ
ਹੈ ਦੋ ਸਿਰ ਜੋੜਨਗੇ ਤੇ ਅਸੀਂ ਦੋਖੀ ਆ ਉਹਨਾਂ ਦੇ, ਅਸੀਂ ਮਾੜੇ ਲਿੱਸੇ ਆ, ਸੋਹਣੇ ਅਸੀਂ ਤੇ ਆਪਣੇ ਵਾਂਢਿਓਂ ਆਏ, ਟੋਰ ਕੱਢੇ ਆ, ਅਸੀਂ ਵਿੱਚ ਜਾ ਕੇ ਬਹਿ ਜਾਂਦੇ।
ਉਹਨਾਂ ਦੀ ਸਮਝ ਵਾ ਨਾ ਹੁਣ ਦਵਿੰਦਰ, ਤੂੰ ਗੱਲ ਕਿ ਹੁਣ ਤੇ ਉਹਨਾਂ ਦੀ ਸਮਝ ਵਾ ਨਾ। ਦਵਿੰਦਰ, ਆਪਾਂ ਉਦਾਂ ਹੀ ਆਪਣੇ ਮਨ ਚ ਉਤਰਾ ਗੁੱਸਾ ਕਰੀ ਜਾਂਦੇ ਆ। ਜੇ ਕੋਈ ਵੇਖ ਵਿਖਾਵਾ ਹੁੰਦਾ ਨਾ ਤੇ ਭਾਈ ਨੇ ਕਹਿ ਦੇਣਾ ਵੀ ਜਾ ਕੇ ਸਾਹਿਬ ਨੂੰ ਆਵਾਜ਼ ਮਾਰੋ।
ਪਰ ਨਹੀਂ,
ਉਹ ਪਤਾ ਕੀ ਗੱਲ ਆ, ਉਹ ਕੁੜੀ ਆਪਣੇ ਪ੍ਰਾਹੁਣੇ ਨੂੰ ਲੈ ਕੇ ਆਈ ਹੋਣੀ ਆ।
ਹਾਏ ਹਾਏ, ਉਹਦਾ ਪ੍ਰਾਹੁਣਾ ਨੀਗਾ। ਮੈਚਿੰਗ ਮੈਂ ਨਹੀਂ ਵੇਖਿਆ, ਮੈਚਿੰਗ ਉਹ ਮੁੰਡੇ ਦੀ ਉਹਦੇ ਦੂਜੀ ਕੁੜੀ ਦੀ ਪੱਗ ਦੇ ਨਾਲ ਵਾ।
ਤੂੰ ਕਿਹੜਾ ਪ੍ਰਾਹੁਣਾ ਵੇਖਿਆ ਉਹਦਾ?
ਤੇ ਜਦੋਂ ਗਾੜੀ ਗਾੜੀ ਉਹ ਸੁੱਖ ਜਾਣ ਡਈ ਸੀ ਨਾ, ਸੁਣੋ ਤਾਂ ਸਹੀ ਮੇਰੀ ਗੱਲ, ਸੁੱਖ ਗਾੜੀ ਗਾੜੀ ਜਾਣ ਡਈ ਤੇ ਉਹਨਾਂ ਨੂੰ ਕਹਿੰਦੀ ਵੀ ਆਜੋ, ਤੇ ਉਹ ਜਿਹੜੇ ਸੀ ਨਾ ਇੰਜ ਇੰਜ ਕਰਕੇ ਵੇਖਣ ਡਏ ਸੀ, ਘਰ ਵੇਂਦੇ ਹੋਣੇ ਆ।
ਅੱਛਾ। ਹਾਂ। ਹੈ?
ਆਹੋ,
ਨਹੀਂ ਨਹੀਂ, ਉਹ ਭਰਜਾਈ ਜਾਣ ਡਈ ਕੁਛ ਲੈ ਕੇ ਅੰਦਰ ਖਾਣ ਨੂੰ।
ਪਾਣੀ ਪਿਆਲਣ ਡਈ ਹੋਣੀ ਆ।
ਉਹ ਪਾਣੀ ਆਹ ਜਾਂ ਪਾਣੀ ਹੋਊਗਾ, ਉਹ ਡਈ ਆ ਕੋਈ ਗੱਲ।
ਪਾਣੀ ਪਿਆਲਣ ਗਈ ਹੋਣੀ, ਨਿਕਲੀ ਸੀ ਨਾ ਉਦੋਂ ਮੈਂ ਵੇਖੀ ਆ, ਪਾਣੀ ਲੈ ਕੇ ਗਈ ਹੋਣੀ ਆ। ਤੇ ਹੁਣ ਕਿੱਦਾਂ ਕਰੀਏ, ਆਪੇ ਚੱਲ ਜਾਈਏ ਕਿ ਨਹੀਂ?
ਤੇ ਸਾਨੂੰ ਕੀ ਲੋੜ ਅੰਦਰ ਜਾਣ ਦੀ? ਅਗੇ ਸੱਦੀ ਨਾ ਬੁਲਾਈ ਤੇ ਮੈਂ ਲਾੜੇ ਦੀ ਤਾਈ, ਸਾਨੂੰ ਕੀ ਲੋੜ ਜਾਣ ਦੀ?
ਹਾਂ,
ਆਵਾਜ਼ ਮਾਰਨਗੇ, ਚੱਲ ਜਾਂਗੇ।
ਤੇ ਉਦੋਂ ਵੀ ਸੁੱਖ ਆਈ ਤੇ ਮੈਂ ਆਪੇ ਚੱਲ ਗਈ ਹਾਂ।
ਨਾ ਨਾ ਨਾ, ਤੂੰ ਨਾ ਜਾਵੀਂ, ਇਹ ਗਲਤੀ ਨਾ ਹੁਣ ਕਰੀ। ਹੁਣ ਉਹ ਤਿੰਨ ਚਾਰ ਜਾਣੇ ਆਏ ਆ ਨਾ, ਹੁਣ ਤੂੰ ਨਾ ਇਹ ਗਲਤੀ ਕਰ ਲਈ।
ਪਰ ਜਿੰਨਾ ਚਿਰ ਤੱਕ ਮੈਨੂੰ ਪਤਾ ਨਹੀਂ ਲੱਗਦਾ, ਉਨਾ ਚਿਰ ਤੱਕ ਤੇ ਹੋਰ ਤਰ੍ਹਾਂ ਹੁੰਦਾ ਰਹਿਣਾ ਵੀ ਕੌਣ ਹੋਣਗੇ।
ਕੋਈ ਨਹੀਂ, ਕੁਛ ਨਹੀਂ ਹੁੰਦਾ ਯਾਰ, ਤੇਰੇ ਵੀ ਜੀ ਨੂੰ ਉਸੇ ਵੇਲੇ ਹੀ ਕੁਛ ਹੋਣ ਲੱਗ ਪੈਂਦਾ ਵਾ।
ਤੇ ਤੁਸੀਂ ਕਿੱਥੇ ਚੱਲੇ? ਕਿਹਦਾ ਫੋਨ ਆ ਗਿਆ ਵਾ?
ਮੈਂ ਚੱਲਿਆ ਸੀ ਮੈਂ ਚੱਲਿਆ ਸੀ ਸ਼ਹਿਰ ਨੂੰ, ਤੇ ਹੁਣ ਮੈਂ ਰੁਕ ਜਾਂਦਾ, ਇਹ ਨਾ ਵੀ ਕਿਤੇ ਮੁੜ ਕੇ ਫੇਰ ਆਖਣ ਵੀ ਚੱਲ ਆਵਾਜ਼ ਮਾਰੂ।
ਆਹੋ, ਜੇ ਨਾ ਜਾਇਓ ਤੁਸੀਂ, ਆਖਣਾ ਜਾਣ ਕੇ ਚਲ ਗਿਆ ਵਾ। ਮੁੜ ਕੇ ਤੈਨੂੰ ਪਤਾ ਕਿ ਭੈਣ ਸ਼ਿੰਦੋ ਉੱਤੋਂ ਦੀ ਵੜ ਲੈਂਦੀ ਹੁੰਦੀ ਆ, ਤੁਹਾਨੂੰ ਕਿਹੜੀ ਗੱਡੀ ਦੀ ਹੀ ਨਹੀਂ ਸੀ, ਕੋਈ ਆਇਆ ਹੀ ਹੋਊਗਾ। ਤੁਸੀਂ ਗਾੜੀ ਗਾੜੀ ਚਲ ਗਏ, ਚਲੋ ਉੱਥੇ ਬਈਏ ਆਪਾਂ।
ਚੱਲ ਮੈਂ ਖਲੋ ਜਾਣਾ ਮੈਂ ਫਿਰ।
ਮੈਂ ਕਿਹਾ ਭੈਣ ਸ਼ਿੰਦੋ ਨੂੰ ਇਦਾਂ ਨਹੀਂ ਕਰਨੀ ਚਾਹੀਦੀ। ਜਦੋਂ ਸਾਡੇ ਘਰ ਕੋਈ ਪ੍ਰਾਹੁਣੇ ਆਉਂਦੇ ਹੁੰਦੇ ਨਾ, ਇਦਾਂ ਇੱਕ ਦੋ ਪ੍ਰਾਹੁਣਾ ਆਉਣਾ ਤੇ ਮੈਂ ਝੱਟ ਦੱਸਣ ਜਾਣਾ, ਭੈਣ ਜੀ ਪ੍ਰਾਹੁਣੇ ਆਉਣ ਲੱਗੇ ਤੇ ਸਾਡੇ ਘਰ ਨੂੰ ਆਇਓ, ਨਾਲੇ ਚੱਲ ਚੀਜ਼ਾਂ ਬਣਾਵਾਂਗੇ ਤੇ ਖਾਵਾਂਗੇ। ਤੇ ਕੀ ਉਹਨੂੰ ਮਾੜਾ ਸੀਗਾ, ਨਾਲੇ ਖਾ ਜਾਂਦੀ ਨਾਲੇ ਲੈ ਜਾਂਦੀ।
ਚੱਲ ਅੱਛਾ ਕੋਈ ਨਹੀਂ, ਆ ਜਾਗਾ। ਚੱਲ ਆ ਜਾ ਤੂੰ ਅੰਦਰ ਬਹਿ।
ਮੇਰੀ ਗੱਲ ਸੁਣ, ਮੈਂ ਨਹੀਂ ਜਾਣਾ ਅੰਦਰ।
ਕਿਉਂ?
ਜੇ ਉਹ ਆਵਾਜ਼ ਮਾਰਨ ਆ ਗਈ ਨਾ, ਮੁੜ ਕੇ ਮੈਨੂੰ ਪਤਾ ਨਹੀਂ ਲੱਗਣਾ।
ਤੇ ਬਾਹਰ ਤੇ ਛਿੱਟਾਂ ਪੈਣ ਡਈ, ਆਵਾਜ਼ ਮਾਰੂਗੀ ਤੇ ਆਪੇ ਘਰੇ ਆਊਗੀ ਗਾ।
ਛਿੱਟਾਂ ਦੀ ਮੈਨੂੰ ਪਰਵਾਹ ਵਾ? ਅਸੀਂ ਲੂਣ ਵਾ ਜਿਹੜੇ ਖੁਰ ਚੱਲੇ ਆ? ਤੁਸੀਂ ਬਹੋ ਅੰਦਰ, ਮੈਂ ਇੱਥੇ ਬੈਣੀ ਬਾਹਰ।
ਲੈ ਹੈ ਉਹ ਜਨਾਨੀਆਂ ਦਾ ਵੀ ਮੈਂ ਨਾ ਕੋਈ ਨਹੀਂ ਹਾਲ।
ਭੂਆ ਜੀ, ਆ ਸਟੀਲ ਦੀਆਂ ਪਲੇਟਾਂ 'ਚ ਪਾ ਕੇ ਖੜਨੇ, ਇਦਾਂ ਕਰੋ, ਉਹ ਚੀਨੀ ਵਾਲੀਆਂ ਦੋ, ਡਿਨਰ ਸੈੱਟ ਵਾਲੀਆਂ ਜਿਹੜੀਆਂ ਹੁੰਦੀਆਂ ਵਾ।
ਪੁੱਤ ਉਹ ਕੀ ਆ, ਉਹਦੇ ਮਾਮੇ ਆਏ ਇਹਦੇ ਜੋ ਬੰਦੇ।
ਅੱਛਾ।
ਤੇ ਮੈਂ ਉਹ ਜੇ ਗਏ ਵੀ ਨਾ ਤੇ ਮੈਂ ਲੱਗੀ ਚੁੱਕਣ ਤੋਂ ਤੇ ਸਾਰੀਆਂ ਤੜਕ ਗਈਆਂ ਤੇ ਟੁੱਟ ਗਈਆਂ ਮੇਰੇ ਹੱਥੋਂ।
ਹਾਂ, ਤੇ ਫਿਰ ਲਿਆਂਦਾ ਨਹੀਂ ਤੁਸੀਂ ਬਾਅਦ ਚ ਸੈੱਟ?
ਨਾ, ਮੈਂ ਆਖਿਆ ਵਹੁਟੀ ਆਊਗੀ ਤੇ ਆਪੇ ਉਹ ਲਿਆਊਗੀ, ਪੈਸੇ ਪੈਸੇ ਦੀ ਨੀ ਕੋਈ ਕਮੀ ਹੈਗੀ।
ਤੇ ਮੇਰੀ ਗੱਲ ਸੁਣੋ ਭੂਆ, ਹੁਣ ਕਦੋਂ ਵਹੁਟੀ ਆਊ ਤੇ ਕਦੋਂ ਨੇ?
ਤੇ
ਹੁਣ ਮੈਂ ਪ੍ਰਾਹੁਣਿਆਂ ਨੂੰ ਕਿਹਾ ਸਟੀਲ ਦੀਆਂ ਪਲੇਟਾਂ 'ਚ ਖੜਾ।
ਹੋਰ ਪੁੱਤ ਕੋਈ ਗੱਲ ਨਹੀਂ।
ਹਾਏ, ਤੁਹਾਨੂੰ ਤੁਸੀਂ ਆਖੀ ਜਾਂਦੇ ਕੋਈ ਗੱਲ ਨਹੀਂ, ਉਹਨਾਂ ਦਾ ਘਰ ਬਾਹਰ ਪਤਾ ਕਿੰਨੇ ਵਧੀਆ, ਕਿੰਨੇ ਤਗੜੇ ਆ ਉਹ, ਦੱਸੋ।
ਕੋਈ ਨਹੀਂ, ਲੈ ਆਵਾਂਗੇ, ਆਪੇ ਲੈ ਆਊਗੀ ਵਹੁਟੀ ਆਣ ਕੇ।
ਤੇ ਹੁਣ ਮੈਂ ਉਹਨਾਂ ਨੂੰ ਕੀ ਕਵਾਂ ਵੀ ਭੂਆ ਆਂਦੀ ਸੀ ਵੀ ਮੇਰੀ ਵਹੁਟੀ ਨਹੁੰ ਆਊਗੀ ਤੇ ਫੇਰ ਹੀ ਲਿਆਊਗੀ।
ਹੋਰ ਤਾਂ ਸਾਡੇ ਕੋਈ ਆਉਂਦਾ ਹੀ ਨਹੀਂ ਤੇ ਮੈਂ ਤੈਨੂੰ ਨਹੀਂ ਇੱਕ ਵਾਰ ਲਿਆਂਦਾ ਟੁੱਟ ਗਿਆ, ਮੈਂ ਕਿਹਾ ਦਫਾ ਕਰ, ਮੈਂ ਸੁੱਟਤਾ।
ਹਾਏ ਹਾਏ ਭੂਆ ਜੀ, ਤੁਸੀਂ ਕਿਤੇ ਮੈਨੂੰ ਹੀ ਦੱਸ ਦਿੰਦੇ ਵੀ ਡਿਨਰ ਸੈੱਟ ਦੀਆਂ ਪਲੇਟਾਂ ਹੈ ਨਹੀਂ, ਮੈਂ ਉਹੀ ਫੜ ਲਿਆਉਂਦੀ ਕਿਤੇ ਘਰੋਂ ਹੀ, ਜਾਂਦੀ ਜਾਂਦੀ ਤੁਹਾਨੂੰ ਹੀ ਫੜਾ ਜਾਂਦੀ ਇੱਥੇ।
ਤੂੰ ਵੀ ਨਹੀਂ ਪੁੱਤ ਕੋਈ, ਤੂੰ ਵੀ ਨਹੀਂ ਕੋਈ ਗੱਲ ਕੀਤੀ ਤੇ ਮੈਂ ਵੀ ਮੇਰੇ ਮਨ 'ਚ ਵੀ ਨਹੀਂ ਇਹ ਗੱਲ ਆਈ।
ਤੇ ਮੈਂ ਕਿਹਾ ਹੁੰਦੀਆਂ ਹੀ ਆ ਆਮ ਘਰਾਂ 'ਚ, ਕਿੱਥੋਂ ਨਹੀਂ ਹੁੰਦੀਆਂ, ਕਿਹੜਾ ਘਰ ਜਿਹਨਾਂ ਦੇ ਘਰ ਨਹੀਂ ਹੋਣਗੀਆਂ ਹੁਣ।
ਹੁਣ ਪੁੱਤ ਸਭ ਕੁਝ ਲੈ ਆਵਾਂਗੇ।
ਤੇ ਹੁਣ ਜਿਹੜਾ ਪਹਿਲਾ ਦਿਨ ਉਹਨਾਂ ਦੇ ਆ ਵੇਖਣਾ ਸਾਰਾ ਕੁਝ, ਹੁਣ ਮੈਂ ਕੀ ਕਵਾਂ ਉਹਨਾਂ ਨੂੰ? ਅਗਲੇ ਜੇ ਨਾ ਕਰ ਗਏ ਫਿਰ ਵੇਖਦੇ ਰਹੋ ਭੂਆ ਜੀ, ਉਹਨਾਂ ਨੇ ਕਹਿਣਾ ਇਹਨਾਂ ਦੇ ਘਰ ਚੀਨੀ ਦੀਆਂ ਪਲੇਟਾਂ ਵੀ ਨਹੀਂ ਹੈਗੀਆਂ।
ਚਲੋ ਸਾਡੇ ਕਰਮ
ਕਰਮ ਭੂਆ ਏਦਾਂ ਨਹੀਂ ਹੁੰਦੇ।
ਜੇ ਪੁੱਤ ਸੰਜੋਗ ਹੋਏ ਨਾ ਤੇ ਉਹਨਾਂ ਨੇ ਉਦਾਂ ਹੀ ਕਰ ਦੇਣਾ।
ਭੂਆ, ਕਰਮ ਬਣਾਉਣੇ ਪੈਂਦੇ ਆ ਆਪ।
ਬਣਾਉਣੇ ਤੇ ਪੈਂਦੇ, ਹੁਣ ਇਹੋ ਗਲਤੀ ਲੱਗ ਗਈ ਨਾ। ਤੂੰ ਵੀ ਨਹੀਂ ਉਦਣ ਅੰਦਰ ਵੜੀ, ਤੂੰ ਮੈਨੂੰ ਪੁੱਛ ਹੀ ਲੈਣੀ ਹੋ ਵੀ ਭੂਆ ਪਲੇਟਾਂ ਪਲਾਟਾਂ ਹੈਗੀਆਂ।
ਮੈਂ ਦੇਖਿਆ ਸਾਰਾ ਕੁਝ ਰੱਖਿਆ ਹੋਣਾ ਤੁਸੀਂ ਤੇ।
ਮੈਂ ਤਾਂ ਤੈਨੂੰ ਦੱਸਦੀ ਵੀ ਲਿਆਂਦਾ ਹੀ ਤਾਂ ਟੁੱਟ ਗਿਆ। ਮੈਂ ਕਿਹਾ
ਸਾਰੀਆਂ ਟੁੱਟ ਗਈਆਂ, ਕੋਈ ਇੱਕ ਅੱਧੀ ਵੀ ਨਹੀਂ ਹੈਗੀ?
ਹੋਣੀ ਆ ਵਾ ਦੋ ਕੁ ਇੱਕ।
ਦੋ ਨੂੰ ਹੁਣ ਮੈਂ ਕੀ ਕਰਨਾ ਜੇ ਫਿਰ?
ਚੱਲ ਕੋਈ ਨਹੀਂ ਪੁੱਤ, ਤੂੰ ਇਹੋ ਹੀ ਵਰਤ ਲੈ।